ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਮਾਸਟਰ ਸਲੀਮ ਤੇ ਅਸੀਂ ਇਹ ਤੁਸੀਂ ਇੱਕ ਵੀਡੀਓ ਦੇਖਿਆ ਹੋਣਾ ਕਿ ਮੈਂ, ਯੁਵਰਾਜ ਹੰਸ ਤੇ ਰੋਸ਼ਨ ਪ੍ਰਿੰਸ ਅਸੀਂ ਹਾਸਾ ਮਜ਼ਾਕ ਕਰ ਰਹੇ ਹਾਂ ਤੇ ਸਾਡੇ ਪਿੱਛੇ ਨਛੱਤਰ ਭਾਈ ਦਾ ਗੀਤ ਚੱਲ ਰਿਹਾ ਔਰ ਉਹ ਗਾਣਾ ਸਾਡੇ ਸਾਰਿਆਂ ਦਾ ਫੇਵਰੇਟ ਹੈ। ਅਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਨਛੱਤਰ ਭਾਜੀ ਨੂੰ ਵੀ ਤੇ ਉਹਨਾਂ ਦੇ ਮਿਊਜ਼ਿਕ ਨੂੰ ਵੀ, ਉਹਨਾਂ ਦੇ ਗਾਣਿਆਂ ਨੂੰ ਵੀ। ਬਾਕੀ ਨਛੱਤਰ ਭਾਜੀ, ਅਸੀਂ ਜ਼ਿੰਦਗੀ 'ਚ ਤੁਹਾਡੇ ਗਾਣੇ ਦਾ ਜਾਂ ਤੁਹਾਡੇ ਕਿਸੇ ਗੀਤ ਦਾ ਜਾਂ ਤੁਹਾਡੀ ਕਿਸੇ ਗੱਲ ਦਾ ਅਸੀਂ ਮਜ਼ਾਕ ਬਣਾਈਏ, ਇਦਾਂ ਕਦੀ ਹੋ ਨਹੀਂ ਸਕਦਾ। ਅਸੀਂ ਤੁਹਾਡੇ ਬੱਚੇ ਹਾਂ, ਤੁਸੀਂ ਸਾਡੇ ਲਈ ਫਾਦਰ ਫਿਗਰ ਹੋ, ਬਹੁਤ ਹੀ ਪਿਆਰ ਕਰਦੇ ਹਾਂ ਅਸੀਂ ਤੁਹਾਨੂੰ। ਔਰ ਰਹੀ ਗੱਲ ਉਸ ਗਾਣੇ ਦੀ, ਉਹ ਸਾਡੇ ਗਾਣੇ ਪਿੱਛੇ ਨਾ ਮੁੰਡਾ ਰੈਸਲ ਕਰ ਰਿਹਾ ਸੀ ਤੇ ਅਸੀਂ ਆਪਸ 'ਚ ਕੋਈ ਗੱਲ ਕਰਕੇ ਹਾਸਾ ਮਜ਼ਾਕ ਕਰ ਰਹੇ ਸੀ ਤੇ ਉਹ ਬਾਰ-ਬਾਰ ਹਾਏ ਦਾ ਰਿਹਰਸ ਹੋ ਰਿਹਾ ਸੀ ਤੇ ਉਹ ਅਸੀਂ ਹਾਏ ਜਿਹੜਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਸੀ ਅਸੀਂ ਉਹ ਯੂਜ਼ ਕਰ ਰਹੇ ਹਾਏ। ਤੁਹਾਡੇ ਵਰਗਾ ਹਾਏ ਤਾਂ ਕੋਈ ਕਹਿ ਹੀ ਨਹੀਂ ਸਕਦਾ। ਤੁਸੀਂ ਇੰਨਾ ਅੱਛਾ ਅੱਛਾ ਗਾਇਆ, ਇੰਨੀ ਅੱਛੀ ਅੱਛੀ ਕੰਪੋਜੀਸ਼ਨਸ ਤੁਸੀਂ ਗਾਈਆਂ ਨੇ, ਸਾਡੇ ਵਨ ਆਫ ਫੇਵਰਟ ਸਿੰਗਰ ਹੋ ਤੁਸੀਂ। ਬਾਕੀ ਅਸੀਂ ਹਾਏ ਹਾਏ ਜਿਹੜਾ ਕਿਹਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਕਿਹਾ, ਵੈਸੇ ਅਸੀਂ ਹੱਸ ਖੇਡ ਰਹੇ ਸੀ ਕਿਸੇ ਗੱਲ ਤੋਂ, ਮੈਂ, ਯੁਵਰਾਜ ਤੇ ਰੋਸ਼ਨ ਪ੍ਰਿੰਸ। ਬਾਕੀ ਤੁਸੀਂ ਇਹਨਾਂ ਉਹਨੂੰ ਦਿਲ ਤੇ ਨਾ ਲਾਓ, ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਔਰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ। ਬਾਕੀ ਅਸੀਂ ਵੀ ਇੰਨੇ ਬਦਤਮੀਜ਼ ਜਾਂ ਇੰਨੇ ਇੰਨੇ ਉਹ ਤਾਂ ਹੈ ਨਹੀਂ ਭਾਜੀ, ਨਾ ਸਮਝ ਤਾਂ ਹੈ ਨਹੀਂ ਵੀ ਤੁਹਾਡੇ ਗਾਣੇ ਦਾ ਮਜ਼ਾਕ ਉਡਾਈਏ। ਤੁਹਾਡਾ ਗਾਣਾ ਤਾਂ ਬਹੁਤ ਹੀ ਅੱਛਾ ਹੈ ਔਰ ਤੁਸੀਂ ਸਿਰਮੌਰ ਗਾਇਕ ਹੋ ਸਾਡੇ ਪੰਜਾਬ ਦੇ। Love you so much. ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ ਮਾਸਟਰ ਸਲੀਮ ਤੇ ਅਸੀਂ ਇਹ ਤੁਸੀਂ ਇੱਕ ਵੀਡੀਓ ਦੇਖਿਆ ਹੋਣਾ ਕਿ ਮੈਂ, ਯੁਵਰਾਜ ਹੰਸ ਤੇ ਰੋਸ਼ਨ ਪ੍ਰਿੰਸ ਅਸੀਂ ਹਾਸਾ ਮਜ਼ਾਕ ਕਰ ਰਹੇ ਹਾਂ ਤੇ ਸਾਡੇ ਪਿੱਛੇ ਨਛੱਤਰ ਭਾਈ ਦਾ ਗੀਤ ਚੱਲ ਰਿਹਾ ਔਰ ਉਹ ਗਾਣਾ ਸਾਡੇ ਸਾਰਿਆਂ ਦਾ ਫੇਵਰੇਟ ਹੈ। ਅਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਨਛੱਤਰ ਭਾਜੀ ਨੂੰ ਵੀ ਤੇ ਉਹਨਾਂ ਦੇ ਮਿਊਜ਼ਿਕ ਨੂੰ ਵੀ, ਉਹਨਾਂ ਦੇ ਗਾਣਿਆਂ ਨੂੰ ਵੀ। ਬਾਕੀ ਨਛੱਤਰ ਭਾਜੀ, ਅਸੀਂ ਜ਼ਿੰਦਗੀ 'ਚ ਤੁਹਾਡੇ ਗਾਣੇ ਦਾ ਜਾਂ ਤੁਹਾਡੇ ਕਿਸੇ ਗੀਤ ਦਾ ਜਾਂ ਤੁਹਾਡੀ ਕਿਸੇ ਗੱਲ ਦਾ ਅਸੀਂ ਮਜ਼ਾਕ ਬਣਾਈਏ, ਇਦਾਂ ਕਦੀ ਹੋ ਨਹੀਂ ਸਕਦਾ। ਅਸੀਂ ਤੁਹਾਡੇ ਬੱਚੇ ਹਾਂ, ਤੁਸੀਂ ਸਾਡੇ ਲਈ ਫਾਦਰ ਫਿਗਰ ਹੋ, ਬਹੁਤ ਹੀ ਪਿਆਰ ਕਰਦੇ ਹਾਂ ਅਸੀਂ ਤੁਹਾਨੂੰ। ਔਰ ਰਹੀ ਗੱਲ ਉਸ ਗਾਣੇ ਦੀ, ਉਹ ਸਾਡੇ ਗਾਣੇ ਪਿੱਛੇ ਨਾ ਮੁੰਡਾ ਰੈਸਲ ਕਰ ਰਿਹਾ ਸੀ ਤੇ ਅਸੀਂ ਆਪਸ 'ਚ ਕੋਈ ਗੱਲ ਕਰਕੇ ਹਾਸਾ ਮਜ਼ਾਕ ਕਰ ਰਹੇ ਸੀ ਤੇ ਉਹ ਬਾਰ-ਬਾਰ ਹਾਏ ਦਾ ਰਿਹਰਸ ਹੋ ਰਿਹਾ ਸੀ ਤੇ ਉਹ ਅਸੀਂ ਹਾਏ ਜਿਹੜਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਸੀ ਅਸੀਂ ਉਹ ਯੂਜ਼ ਕਰ ਰਹੇ ਹਾਏ। ਤੁਹਾਡੇ ਵਰਗਾ ਹਾਏ ਤਾਂ ਕੋਈ ਕਹਿ ਹੀ ਨਹੀਂ ਸਕਦਾ। ਤੁਸੀਂ ਇੰਨਾ ਅੱਛਾ ਅੱਛਾ ਗਾਇਆ, ਇੰਨੀ ਅੱਛੀ ਅੱਛੀ ਕੰਪੋਜੀਸ਼ਨਸ ਤੁਸੀਂ ਗਾਈਆਂ ਨੇ, ਸਾਡੇ ਵਨ ਆਫ ਫੇਵਰਟ ਸਿੰਗਰ ਹੋ ਤੁਸੀਂ। ਬਾਕੀ ਅਸੀਂ ਹਾਏ ਹਾਏ ਜਿਹੜਾ ਕਿਹਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਕਿਹਾ, ਵੈਸੇ ਅਸੀਂ ਹੱਸ ਖੇਡ ਰਹੇ ਸੀ ਕਿਸੇ ਗੱਲ ਤੋਂ, ਮੈਂ, ਯੁਵਰਾਜ ਤੇ ਰੋਸ਼ਨ ਪ੍ਰਿੰਸ। ਬਾਕੀ ਤੁਸੀਂ ਇਹਨਾਂ ਉਹਨੂੰ ਦਿਲ ਤੇ ਨਾ ਲਾਓ, ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਔਰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ। ਬਾਕੀ ਅਸੀਂ ਵੀ ਇੰਨੇ ਬਦਤਮੀਜ਼ ਜਾਂ ਇੰਨੇ ਇੰਨੇ ਉਹ ਤਾਂ ਹੈ ਨਹੀਂ ਭਾਜੀ, ਨਾ ਸਮਝ ਤਾਂ ਹੈ ਨਹੀਂ ਵੀ ਤੁਹਾਡੇ ਗਾਣੇ ਦਾ ਮਜ਼ਾਕ ਉਡਾਈਏ। ਤੁਹਾਡਾ ਗਾਣਾ ਤਾਂ ਬਹੁਤ ਹੀ ਅੱਛਾ ਹੈ ਔਰ ਤੁਸੀਂ ਸਿਰਮੌਰ ਗਾਇਕ ਹੋ ਸਾਡੇ ਪੰਜਾਬ ਦੇ। Love you so much.